aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਇਨ੍ਹੀਂ ਦਿਨੀਂ ਫਰਾਰ ਨੇ ਤੇ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਕਿ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉਹਨਾਂ ਦੀ ਪਤਨੀ ਬਹੁਤ ਬਿਮਾਰ ਹੈ, ਉਸ ਨੂੰ ਹਸਪਤਾਲ 'ਚ ਭਰਤੀ ਨਹੀਂ ਕਰਵਾਇਆ ਜਾ ਰਿਹਾ। ਜਿਸ ਤੋਂ ਬਾਅਦ ਇਹ ਜਾਣਕਾਰੀ ਆਈ ਕਿ ਹਰਮੀਤ ਸਿੰਘ ਪਠਾਣਮਾਜਰਾ ਦੀ ਵੀਡੀਓ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਦੀ ਪਤਨੀ ਨੂੰ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ ਤੇ ਸਭ ਦੇ ਦਰਮਿਆਨ ਸਿਆਸਤ ਵੀ ਪੂਰੇ ਜ਼ੋਰਾਂ ਦੇ ਉੱਤੇ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸ਼੍ਰੋਮਣੀ akali dal ਮੁੜ ਸੁਰਜੀਤੀ ਦੇ ਆਗੂ Surjit Singh Rakhra ਹਰਮੀਤ ਸਿੰਘ ਪਠਾਣਮਾਜਰਾ ਦੀ ਧਰਮ ਪਤਨੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਹਸਪਤਾਲ ਪਹੁੰਚੇ, ਜਿੱਥੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਬਾਹਰ ਹੀ ਰੋਕ ਦਿੱਤਾ ਗਿਆ। ਉਸ ਤੋਂ ਬਾਅਦ ਰੱਖੜਾ ਸਾਹਿਬ ਦੇ ਵੱਲੋਂ ਫੋਨ ਦੇ ਉੱਤੇ ਹੀ ਹਰਮੀਤ ਸਿੰਘ ਪਠਾਣਮਾਜਰਾ ਦੀ ਧਰਮ ਪਤਨੀ ਦਾ ਹਾਲਚਾਲ ਜਾਣਿਆ ਗਿਆ।
ਕੀ ਪ੍ਰੋਬਲਮ ਕੀ ਹੋਈ ਬੇਟੇ?
ਮੇਰੇ ਜੀ ਇੱਕ ਤਾਂ ਇਨਫੈਕਸ਼ਨ ਸੀਗੀ, ਇੱਕ ਜਿਵੇਂ ਸਟ੍ਰੈਸ ਕਰਕੇ ਅੰਦਰ ਅਲਸਰ ਬਣ ਗਏ, ਮੇਰੀ ਨਾ ਸਰਜਰੀ ਹੋਈ ਸੀਗੀ।
ਅੱਛਾ।
ਉਹ ਜਿਵੇਂ ਅਲਸਰ ਨੇ ਉਹ ਕਹਿੰਦੇ ਸਨ ਵੀ ਕੋਈ ਆਂਤ ਵਗੈਰਾ ਦੀ ਨਾ ਕੋਈ ਦਿੱਕਤ ਆ ਗਈ, ਜ਼ਿਆਦਾ ਹੋ ਚੁੱਕਿਆ ਸੀ ਸਿਸਟਮ ਖਰਾਬ।
ਨਹੀਂ, ਤੁਹਾਨੂੰ ਬਾਹਰ ਨਿਕਲਣ ਨਹੀਂ ਦਿੰਦੇ? ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ?
ਹਾਂਜੀ, ਨਹੀਂ ਜੀ, ਨਹੀਂ ਜੀ, ਮਹੀਨਾ ਹੋ ਗਿਆ ਜੀ, ਮੈਂ ਤਾਂ ਬਸ ਪੁੱਛੋ ਕੁਛ ਨਾ।
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਇਲਾਜ ਖਾਤਰ ਤਾਂ ਘਰੋਂ ਬਾਹਰ ਨਿਕਲਣਾ ਤਾਂ ਤੁਹਾਡਾ ਤਾਂ ਕੋਈ ਕਸੂਰ ਵੀ ਹੈ ਨਹੀਂ, ਕੋਈ ਤਾਂ ਕੋਈ ਵੀ ਨਹੀਂ, ਤੁਸੀਂ ਕਦੇ ਕਦੇ ਬਿਆਨ ਵੀ ਨਹੀਂ ਦਿੱਤਾ, ਕੋਈ ਬੋਲੇ ਵੀ ਨਹੀਂ।
ਇਸ ਦੇ ਨਾਲ ਹੀ ਉਹਨਾਂ ਨੇ ਫੋਨ ਤੋਂ ਬਾਅਦ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਇਸ ਤਰੀਕੇ ਦੇ ਨਾਲ ਰੋਕਣਾ ਇਹ ਗੈਰ ਕਾਨੂੰਨੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਸਵਾਲ ਚੁੱਕਿਆ ਹੈ ਕਿ ਜਦੋਂ ਕੋਈ ਵਿਅਕਤੀ ਪੁਲਿਸ ਹਿਰਾਸਤ 'ਚ ਹੋਵੇ ਤਾਂ ਉਸ ਦਾ ਇਲਾਜ ਕਰਾਉਣਾ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਤੇ ਪੰਜਾਬ ਸਰਕਾਰ ਆਪਣੇ ਅਸੂਲਾਂ ਤੋਂ ਪਿੱਛੇ ਹਟ ਰਹੀ ਹੈ। ਇਸ ਦੇ ਨਾਲ ਹੀ Surjit Singh Rakhra ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਦੇਖੋ, ਮੈਂ ਹੁਣ ਟੈਲੀਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਬਹੁਤ ਸੀਰੀਅਸ ਹੈ।
ਜ਼ੂਮ ਕਰ ਲਿਆ।
ਜੇ ਇੰਨੀ ਸੀਰੀਅਸ ਵਾਲੀ ਗੱਲ ਹੋਵੇ, ਕੋਈ ਬੰਦਾ ਵੀ ਹੋਵੇ, ਮੈਂ ਕਹਿੰਦਾ ਕੈਦੀ ਵੀ ਹੋਵੇ, ਅਰੈਸਟ ਵੀ ਹੋਈ ਹੋਵੇ, ਪਰ ਉਹਨੂੰ ਉਹਦਾ ਵੀ ਇਲਾਜ ਤਾਂ ਕਰਾਉਣਾ ਸਰਕਾਰ ਦੀ ਡਿਊਟੀ ਬਣਦੀ ਹੈ।
ਆਈਡੀ ਉੱਪਰ ਕਰ।
ਜੇ ਸਰਕਾਰ ਰੋਕੇ ਇਸ ਗੱਲ ਨੂੰ ਕਿ ਵੀ ਇਲਾਜ ਵੀ ਨਹੀਂ ਕਰਾਉਣਾ, ਅੰਦਰੋਂ ਬਾਹਰ ਵੀ ਨਹੀਂ ਨਿਕਲਣਾ, ਇਦੋਂ ਮਾੜੀ ਗੱਲ ਨਹੀਂ ਹੈ। ਜਿਹਨੇ ਜਿੰਨਾ ਕੰਡੈਮ ਕਰੀਏ ਓਨਾ ਮਾੜਾ ਹੈ।
ਤੁਸੀਂ ਦੇ ਗਏ ਹੋ ਹੁਣ ਅੰਦਰ, ਤੁਸੀਂ ਅੰਦਰ ਜਾ ਕੇ ਆਏ ਹੋ ਜਾਂ ਫੋਨ ਤੇ ਗੱਲ?
ਨਹੀਂ, ਸਾਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਉਹ ਕਿਉਂ ਜੀ ਜਾਣ ਕੇ ਦਿੱਤਾ ਜੀ?
ਆਹ ਤਾਂ ਦੇਖੋ ਸਾਹਿਬ ਖੜੇ ਪੁਲਿਸ ਵਾਲੇ, ਇਹ ਕਹਿੰਦੇ ਨਹੀਂ, ਅੰਦਰ ਨਹੀਂ ਜਾ ਸਕਦੇ।
ਕੀ ਕਹਿੰਦੇ ਨੇ? ਚੱਲ ਜੂਗੇ
ਕਾਰਨ ਕੀ ਦੱਸਿਆ ਰਹੀ ਨਾ ਮਿਲਣ ਦਾ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਜੀ।
ਰੱਖੜਾ ਸਾਹਿਬ, ਕਿੱਦਾਂ ਦੇਖਦੇ ਹੋ PathanMajra ਉੱਤੇ ਤੇ 376 ਦਾ ਪਰਚਾ ਹੋਇਆ, ਲੇਕਿਨ ਵਾਈਫ ਨੂੰ ਨਹੀਂ ਮਿਲਣ ਦੇਣਾ, ਤੇ ਤੁਸੀਂ ਵੀ ਗੱਲ ਕੀਤੀ ਫੋਨ ਤੇ ਕਿ ਟ੍ਰੀਟਮੈਂਟ ਨਹੀਂ ਦਿੱਤਾ, ਉਹ ਨਹੀਂ ਘਰੋਂ ਨਹੀਂ ਨਿਕਲਿਆ, ਕਿੱਦਾਂ ਦੇਖਦੇ ਹੋ ਇਹ ਸਭ ਚੀਜ਼ਾਂ ਨੂੰ?
ਜੇ ਉਹ ਪਰਚਾ ਠੀਕ ਹੋਵੇ ਫਿਰ ਮੈਂ ਕਹਿੰਦਾ ਵੀ ਸਭ ਤੋਂ ਵੱਧ ਤਾਂ ਇਫੈਕਟਡ ਇਹ ਲੇਡੀ ਹੋਈ, ਤੇ ਇਹ ਲੇਡੀ ਨੂੰ ਵੀ ਆਪਾਂ ਇਲਾਜ ਨਹੀਂ ਕਰਾਉਣ ਦਿੰਦੇ ਜੀ। ਦੇਖੋ, ਜੇ ਕੱਲ੍ਹ ਨੂੰ 19 ਵੀਹ 'ਚ ਕੋਈ ਗੱਲ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੋਊਗਾ, ਤੁਸੀਂ ਦੱਸੋ? ਸਰਕਾਰ ਜ਼ਿੰਮੇਵਾਰ ਹੋਊਗੀ, ਕੌਣ ਹੋਊਗੀ? ਪੁਲਿਸ ਜ਼ਿੰਮੇਵਾਰ ਹੋਊਗੀ, ਕੌਣ ਜ਼ਿੰਮੇਵਾਰ ਹੋਊਗਾ? ਸੋ ਬਹੁਤ ਮਾੜੀ ਗੱਲ ਹੈ, ਜਿੰਨਾ ਕੰਡੈਮ ਕਰੀਏ ਓਨਾ ਥੋੜ੍ਹਾ ਹੈ।
ਨਹੀਂ ਰੱਖੜਾ ਸਾਹਿਬ, ਹੁਣ ਤੁਹਾਡੀ ਗੱਲ ਹੋਈ ਹੈ, ਕੀ ਕਹਿੰਦੇ ਕਿਸੇ ਵੱਡੇ ਹਸਪੀਟਲ ਵਿੱਚ ਕਿਸੇ
ਨਹੀਂ, ਉਹ ਕਹਿੰਦੇ ਹੁਣ ਤਾਂ ਇਲਾਜ ਤਾਂ ਮੇਰਾ ਠੀਕ ਹੋ ਰਿਹਾ ਹੈ ਇੱਥੇ, ਠੀਕ ਹੋ ਰਿਹਾ।
ਹਾਂਜੀ ਹਾਂਜੀ।
ਉਹਨੂੰ ਪੁੱਛਿਆ ਸੀਗਾ ਵੀ ਕਿਤੇ ਹੋਰ ਕੋਈ ਇਲਾਜ ਦੀ ਲੋੜ ਹੈ ਜਾਂ ਕਿਸੇ ਹੋਰ ਦੀ ਲੋੜ ਹੈ, ਤੇ ਪਰ ਮਤਲਬ ਇਸ ਪੋਜੀਸ਼ਨ 'ਚ ਲਿਆ ਕੇ ਇਲਾਜ ਕਰਾਉਣਾ ਇਹ ਮਾੜੀ ਗੱਲ ਹੈ। ਉਹ ਤਾਂ ਕਹਿੰਦੇ ਮੈਨੂੰ ਇੱਕ ਮਹੀਨਾ ਹੋ ਗਿਆ, ਮੈਨੂੰ ਇੱਕ ਮਹੀਨਾ ਹੋ ਗਿਆ, ਮੈਂ ਮਿੰਨਤਾਂ ਕਰਦੀ ਰਹੀ ਹਾਂ ਕਿ ਮੈਨੂੰ ਇਲਾਜ ਦੇ ਲਈ ਆਪ ਲੈ ਜਾਓ, ਕੁਝ ਹੋਰ ਕਰ ਦਿਓ। ਮਤਲਬ ਇੰਨੀ ਤਾਂ ਡਿਊਟੀ ਬਣਦੀ ਹੈ, ਇਹਦਾ ਫਰਜ਼ ਬਣਦਾ ਯਾਰ, ਇਹ ਸਰਕਾਰ ਦੀ ਡਿਊਟੀ ਬਣਦੀ ਸੀ।
PathanMajra ਲਗਾਤਾਰ ਵੀਡੀਓ ਦੇ ਵਿੱਚ ਇਹ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਮੇਰੇ ਨਾਲ ਖੜ੍ਹ ਨਹੀਂ ਰਹੇ ਕਿਉਂਕਿ ਮੈਂ ਸੱਚ ਬੋਲਿਆ, ਕਹਿੰਦਾ ਸਰਕਾਰ ਮੇਰੇ ਦੇ ਖਿਲਾਫ ਹੋ ਗਈ ਹੈ।
ਨਹੀਂ ਦੇਖੋ, ਅਸੀਂ 100% ਉਹਦੇ ਨਾਲ ਖੜ੍ਹੇ ਹਾਂ, ਚਾਹੇ ਸਾਡੀ ਕੋਈ ਪਾਰਟੀ ਨਾਲ ਕੋਈ ਲਾਗਾ ਦੇਗਾ ਨਹੀਂ, ਕੁਝ ਹੋਰ ਨਹੀਂ ਹੈ, ਪਰ ਜਿੱਥੇ ਇਨਸਾਨੀਅਤ ਦੀ ਗੱਲ ਹੈ, ਜਿੱਥੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਤਾਂ ਉੱਥੇ ਅਸੀਂ 100% ਉਹਦੇ ਨਾਲ ਖੜ੍ਹੇ ਹਾਂ। ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਉਹਨੇ ਜਾਂ ਕਿਸੇ ਹੋਰ ਤਾਂ ਕੋਈ ਕੀਤੀ ਨਹੀਂ ਹੈ, ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ। ਲੋਕ ਚਾਹੁੰਦੇ ਨੇ ਜਦ ਪੰਜਾਬ 'ਤੇ ਜੇ ਕਿਸੇ ਰਾਜ ਕਰਨਾ ਤਾਂ ਪੰਜਾਬ ਵਾਲੇ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੋਕ ਐਪਰੀਸ਼ੀਏਟ ਕਰਦੇ ਨੇ, ਲੋਕਾਂ ਨੇ ਬਣਾਇਆ, 92 MLA ਬਣਾਏ ਨੇ। ਪਰ ਜੇ ਕੋਈ ਆ ਕੇ ਦਿੱਲੀ ਤੋਂ ਆਪਾਂ ਕਹੀਏ ਵੀ ਰਾਜ ਕਰੇ ਜਾ ਕੇ, ਇਹ ਤਾਂ ਕੋਈ ਬੰਦਾ ਹੀ ਬਰਦਾਸ਼ਤ ਨਹੀਂ ਕਰਦਾ।
ਰੱਖੜਾ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਦਿੱਲੀ ਵਾਲਾ ਇਸ਼ੂ ਚੁੱਕਿਆ ਉਸ ਕਰਕੇ ਕੰਮ ਮਸਲਾ ਵੱਧ ਗਿਆ ਸੀ ਇਹਨਾਂ ਦਾ?
ਦੇਖੋ, ਲੱਗਦਾ ਤਾਂ ਐਂ ਹੈ। ਅਸਲ ਪਾਸ ਤਾਂ ਦੇਖੋ, ਅੱਜ ਜਿੰਨੇ ਮੇਰੇ ਭਰਾ ਖੜ੍ਹੇ ਨੇ, ਇਹ ਪੁੱਛੋ ਵੀ ਸਾਰੇ ਤਾਂ ਪੈਸੇ ਚੋਂ ਲਵਾਉਂਦਾ ਸੀਗਾ, ਸਾਰੇ ਉਹਨਾਂ ਦੀ ਕਿੰਨੀ ਚੱਲਦੀ ਸੀ ਉਹਦੀ, ਐਂ ਤਾਂ ਨਹੀਂ ਵੀ ਇੱਕ ਲੱਖ ਤੇ ਕੁਛ ਹੋ ਗਿਆ। ਜੇ ਸੱਚੀ ਗੱਲ ਕਹਿਣਾ ਗੁਨਾਹ ਏ, ਮੈਂ ਤਾਂ ਇਹ ਵੀ ਗੱਲ ਬੇਨਤੀ ਕਰੂੰਗਾ ਵੀ ਸਾਨੂੰ ਵੀ ਨਾਲ ਖੜ੍ਹਨਾ ਚਾਹੀਦਾ, ਸੱਚਾਈ ਦੇ ਨਾਲ ਖੜ੍ਹਨਾ ਚਾਹੀਦਾ।